ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਹਰਪ੍ਰੀਤ ਸਿੰਘ ਸੋਹੀ, Punjab Poultry Farm Bagrian. ਦੋਸਤੋ, ਗਰਮੀ ਦਾ ਟਾਈਮ ਚੱਲ ਰਿਹਾ ਤੇ ਆਂਡੇ ਵਾਸਤੇ ਚੂਚੇ ਪਾਏ ਜਾ ਰਹੇ ਨੇ ਜਿਨ੍ਹਾਂ ਦਾ ਆਂਡਾ ਸਰਦੀ 'ਚ ਲੈਣਾ ਹੈ। ਇੱਕ ਦੋ ਛੋਟੀਆਂ-ਛੋਟੀਆਂ ਪ੍ਰੋਬਲਮਸ ਇਸ ਟਾਈਮ ਆਉਂਦੀਆਂ ਨੇ, ਮੈਨੇਜਮੈਂਟ ਦੀਆਂ ਪ੍ਰੋਬਲਮਸ ਨੇ, ਜੇ ਤੁਸੀਂ ਗੌਰ ਕਰੋਗੇ ਤਾਂ ਬੜੀ ਆਸਾਨੀ ਨਾਲ ਸੋਲਵ ਹੋ ਜਾਂਦੀਆਂ ਨੇ। ਜਿਵੇਂ ਇਸ ਟਾਈਮ ਗਰਮੀ ਵਧਣ ਨਾਲ ਇੱਕ ਪ੍ਰੋਬਲਮ ਆਉਂਦੀ ਹੈ ਬਿੱਠ ਰੁਕਣ ਦੀ। ਚੂਚੇ ਦੀ ਬਿੱਠ ਰੁਕਣ ਲੱਗ ਜਾਂਦੀ ਹੈ, ਉਹਦੀ ਬੈਕ ਸਾਈਡ ਦੇ ਉੱਤੇ ਜੰਮਣੀ ਸ਼ੁਰੂ ਹੋ ਜਾਂਦੀ ਹੈ। ਦੋਸਤੋ, ਬੈਕ ਸਾਈਡ ਤੇ ਬਾਅਦ 'ਚ ਜੰਮਦੀ ਹੈ ਬਿੱਠ, ਪਹਿਲਾਂ ਉਹਦੇ ਸਰੀਰ ਦੇ ਅੰਦਰ ਰੁਕਣੀ ਸ਼ੁਰੂ ਹੋ ਜਾਂਦੀ ਹੈ ਬਿੱਠ। ਜਦੋਂ ਅੰਦਰ ਰੁਕਾਵਟ ਆ ਜਾਂਦੀ ਹੈ, ਉਹ ਫੀਡ ਲਗਾਤਾਰ ਖਾਈ ਜਾ ਰਿਹਾ, ਪਾਣੀ ਘੱਟ ਪੀਂਦਾ, ਉਹਦੇ ਨਾਲ ਅੰਦਰ ਉਹਦੇ ਬਲੌਕੇਜ ਹੋ ਜਾਂਦੀ ਹੈ। ਜੇ ਤਿੰਨ ਦਿਨ ਅਸੀਂ ਗੌਰ ਨਾ ਕਰੀਏ ਤਾਂ ਤਿੰਨ ਦਿਨਾਂ ਤੋਂ ਬਾਅਦ ਉਹ ਚੂਚਾ ਮਰਨਾ ਸਟਾਰਟ ਹੋ ਜਾਂਦਾ ਹੈ। ਉਹਦੀ ਪਛਾਣ ਕੀ ਹੁੰਦੀ ਆ ਬਿੱਠ ਰੁਕੀ ਹੋਈ ਦੀ? ਇੱਕ ਤਾਂ ਉਹਦੀ ਬੈਕ ਸਾਈਡ ਤੇ ਬਿੱਠ ਵਾਲੇ ਬੈਂਟ ਤੇ ਬਿੱਠ ਜੰਮੀ ਹੁੰਦੀ ਆ। ਦੂਜੀ ਉਹਦੀ ਪਛਾਣ ਇਹ ਹੁੰਦੀ ਆ ਕਿ ਚੂਚਾ ਸੁੰਗੜਨਾ ਸ਼ੁਰੂ ਹੋ ਜਾਂਦਾ, ਲੰਬਾਈ ਵਾਲੇ ਪਾਸਿਓਂ ਐਂ ਛੋਟਾ ਹੋ ਜਾਂਦਾ, ਚੌੜਾਈ ਵੱਧ ਜਾਂਦੀ ਹੈ ਚੂਚੇ ਦੀ। ਇਹ ਨਿਸ਼ਾਨੀ ਬਿੱਠ ਰੁਕਣ ਦੀ ਆ। ਤੁਸੀਂ ਜਦੋਂ ਦੂਰੋਂ ਖੜ੍ਹ ਕੇ ਵੀ ਦੇਖੋਗੇ ਤਾਂ ਤੁਹਾਨੂੰ ਜਿਹਦੀ ਬਿੱਠ ਰੁਕੀ ਹੋਈ ਆ ਚੂਚੇ ਦੀ, ਉਹ ਸੁੰਗੜਿਆ ਹੋਇਆ ਦਿਖਾਈ ਦਊ। ਉਹ ਸਿਰ ਵਾਲੇ ਤੇ ਬੈਕ ਵਾਲੇ ਪਾਸੇ ਤੋਂ ਇਕੱਠਾ ਹੋਇਆ ਦਿਖੂਗਾ, ਚੌੜਾਈ ਉਹਦੀ ਵਧੀ ਹੋਈ ਹੋਊਗੀ। ਇਹ ਨਿਸ਼ਾਨੀ ਆ ਬਿੱਠ ਰੁਕਣ ਦੀ। ਇਹਦਾ ਕੋਈ ਬਹੁਤ ਔਖਾ ਇਲਾਜ ਨਹੀਂ ਹੈ, ਬਿਲਕੁਲ ਸਿੰਪਲ। ਆਪਾਂ ਉਹਨੂੰ ਗੁੜ ਵਾਲਾ ਪਾਣੀ ਦੇਣਾ ਇੱਕ ਦਿਨ ਦਿਨ ਹਜ਼ਾਰ ਚੂਚਿਆਂ ਪਿੱਛੇ ਇੱਕ ਕਿਲੋ ਗੁੜ, ਤਕਰੀਬਨ ਪੰਦਰਾਂ ਕੁ ਲੀਟਰ ਪਾਣੀ ਦੇ ਵਿੱਚ ਹਜ਼ਾਰ ਚੂਚਿਆਂ ਪਿੱਛੇ ਤੁਸੀਂ ਉਹਨਾਂ ਨੂੰ ਪਾ ਕੇ ਦੇ ਦਿਓ ਤੇ ਇੱਕ ਚਮਚਾ ਉਹਦੇ ਵਿੱਚ ਮਿੱਠੇ ਸੋਡੇ ਦਾ ਪਾ ਦਿਓ। ਉਹਦੇ ਨਾਲ ਉਹਦਾ ਸਿਸਟਮ ਚੱਲ ਪਏਗਾ, ਬਿੱਠ ਉਹ ਕਰਨ ਲੱਗ ਜੇਗਾ। ਤੇ ਜਿਸ ਚੂਚੇ ਤੇ ਬਿੱਠ ਜ਼ਿਆਦਾ ਜੰਮੀ ਹੋਈ ਆ, ਉਹਦੇ ਬੈਂਟ ਦੇ ਉੱਤੇ ਕਾਫੀ ਜ਼ਿਆਦਾ ਤੁਹਾਨੂੰ ਜੰਮੀ ਹੋਈ ਦਿਖ ਰਹੀ ਹੈ, ਜਿਹਦੇ ਨਾਲ ਬੈਂਟ ਬਲੌਕ ਹੋਇਆ ਹੋਇਆ, ਤਾਂ ਤੁਸੀਂ ਥੋੜ੍ਹਾ ਜਿਹਾ ਕੋਸਾ ਪਾਣੀ ਲਓ, ਕਾਟਨ ਜਾਂ ਕੋਈ ਕਾਟਨ ਦੀ ਲੀਰ ਉਹ ਲੈ ਕੇ ਉਹਦੀ ਉਹ ਬਿੱਠ ਬਹੁਤ ਸੌਫਟਲੀ ਉਹਨੂੰ ਹਟਾ ਦਿਓ। ਤੇ ਗੁੜ ਵਾਲਾ ਇਲਾਜ ਆਪਾਂ ਕਰ ਹੀ ਰਹੇ ਹਾਂ, ਉਹਦੇ ਨਾਲ ਪਿੱਛੋਂ ਉਹਦਾ ਬੈਂਟ ਵੀ ਖੁੱਲ੍ਹ ਜਾਏਗਾ ਤੇ ਗੁੜ ਨਾਲ ਉਹਦਾ ਸਿਸਟਮ ਵੀ ਚੱਲ ਪਏਗਾ। ਇਸ ਤਰ੍ਹਾਂ ਚੂਚਾ ਮਰਨੋਂ ਬਚ ਜਾਂਦਾ ਹੈ। ਇਸ ਟਾਈਮ ਜਿਹੜੀ ਜ਼ਿਆਦਾ ਮੋਰਟੈਲਿਟੀ ਹੁੰਦੀ ਹੈ ਗਰਮੀ ਸਟਾਰਟ ਟਾਈਮ, ਉਹ ਬਿੱਠ ਰੁਕਣ ਨਾਲ ਹੀ ਹੁੰਦੀ ਹੈ। ਜੇ ਤੁਸੀਂ ਆਪਣੇ ਚੂਚੇ ਵੱਲ ਹਰ ਰੋਜ਼ ਗੌਰ ਕਰੋਗੇ ਤਾਂ ਤੁਹਾਨੂੰ ਇਹਦੇ ਸਿੰਪਟਮ ਦਿਖ ਜਾਣਗੇ। ਇਹ ਹੁੰਦਾ ਕਿਉਂ ਆ? ਜਦੋਂ ਅਸੀਂ ਇੱਕ ਦਿਨ ਦਾ ਚੂਚਾ ਲੈ ਕੇ ਜਾਂਦੇ ਹਾਂ, ਕਈ ਵਾਰੀ ਅਸੀਂ ਨਾਲ ਦੀ ਨਾਲ ਉਹਨੂੰ ਫੀਡ ਸਿੱਟ ਦਿੰਦੇ ਹਾਂ, ਪਾਣੀ ਬਾਅਦ ਚ ਲਾਉਂਦੇ ਹਾਂ। ਪਹਿਲਾ ਕਾਰਨ ਤਾਂ ਇਹੀ ਆ। ਆਪਾਂ ਕਰਨਾ ਕੀ ਆ, ਪਹਿਲਾਂ ਪਾਣੀ ਲੈਣਾ ਆ ਗੁੜ ਵਾਲਾ, ਜਿਹੜੀ ਰੇਸ਼ੋ ਮੈਂ ਪਹਿਲਾਂ ਦੱਸੀ ਆ, ਪੰਦਰਾਂ ਲੀਟਰ ਪਾਣੀ, ਇੱਕ ਕਿਲੋ ਗੁੜ, ਇੱਕ ਹਜ਼ਾਰ ਚੂਚਿਆਂ ਲਈ ਆ ਇਹ। ਇਹ ਤੁਸੀਂ ਉਹਨੂੰ ਸਾਰਿਆਂ ਨਾਲੋਂ ਪਹਿਲਾਂ ਦੇਣਾ ਪਹਿਲੇ ਦਿਨ। ਉਸ ਤੋਂ ਬਾਅਦ ਦੋ ਘੰਟਿਆਂ ਬਾਅਦ ਤੁਸੀਂ ਉਹਨਾਂ ਨੂੰ ਫੀਡ ਨਹੀਂ ਪਾਉਣੀ। ਆਹ ਟਾਈਮ ਦੇ ਵਿੱਚ ਜਿਹੜਾ ਗਰਮੀ ਦਾ ਟਾਈਮ ਆ, ਅਸੀਂ ਕੀ ਕਰਦੇ ਹਾਂ, ਅਸੀਂ ਉਹਨਾਂ ਨੂੰ ਪ੍ਰੀ ਸਟਾਰਟਰ ਫੀਡ ਪਾ ਦਿੰਦੇ ਹਾਂ, ਪਰ ਪਹਿਲੇ ਦਿਨ ਪਹਿਲੇ ਬਾਰਾਂ ਘੰਟੇ ਉਹਨਾਂ ਨੂੰ ਕੱਲੀ ਮੱਕੀ ਪਾਓ, ਜਿਹੜੀ ਆਪਣੀ ਆਮ ਮੱਕੀ ਹੁੰਦੀ ਆ ਸੁੱਕੀ, ਜਿਹਦੇ 'ਚ ਨਮੀ ਨਾ ਹੋਵੇ, ਛੇ ਪਰਸੈਂਟ ਤੋਂ ਜ਼ਿਆਦਾ ਨਮੀ ਨਾ ਹੋਵੇ, ਸੁੱਕੀ ਮੱਕੀ ਹੋਵੇ। ਉਹਦਾ ਤੁਸੀਂ ਚੂਰਾ ਕਰਵਾ ਲੈਣਾ, ਬਹੁਤ ਬਰੀਕ ਕਰਨਾ ਆ, ਜਿਵੇਂ ਫੀਡ ਹੁੰਦੀ ਆ ਉਸ ਲੈਵਲ ਦਾ ਬਰੀਕ ਕਰਕੇ ਤੁਸੀਂ ਉਹਨਾਂ ਨੂੰ ਪਹਿਲੇ ਬਾਰਾਂ ਘੰਟੇ 'ਚ ਸਿਰਫ ਮੱਕੀ ਦੇਣੀ ਆ, ਪ੍ਰੀ ਸਟਾਰਟਰ ਫੀਡ ਨਹੀਂ ਦੇਣੀ। ਜੇ ਅਸੀਂ ਪ੍ਰੀ ਸਟਾਰਟਰ ਫੀਡ ਦੇ ਦਿੰਦੇ ਹਾਂ ਪਹਿਲੇ ਦਿਨ, ਉਸ ਨਾਲ ਇਹ ਪ੍ਰੋਬਲਮ ਆਉਂਦੀ ਆ ਬਿੱਠ ਜੰਮਣ ਦੀ। ਕਾਰਨ ਇਹਦੇ ਪਿੱਛੇ ਇਹ ਹੁੰਦਾ ਕਿ ਜਦੋਂ ਆਂਡੇ ਦੇ ਵਿੱਚੋਂ ਚੂਚਾ ਨਿਕਲਦਾ ਆ, ਸਤਾਰ੍ਹਵੇਂ ਅਠਾਰ੍ਹਵੇਂ ਦਿਨ ਚੂਚਾ ਤਿਆਰ ਹੋ ਜਾਂਦਾ ਪੂਰੀ ਤਰ੍ਹਾਂ ਆਂਡੇ ਦੇ ਵਿੱਚ, ਤੇ ਜਿਹੜੀ ਜਰਦੀ ਹੁੰਦੀ ਆ ਉਹਦੀ, ਉਹ ਆਂਡੇ ਦੇ ਵਿੱਚ ਹੁੰਦੀ ਆ ਪਰ ਚੂਚੇ ਤੋਂ ਬਾਹਰ ਹੁੰਦੀ ਆ, ਚੂਚੇ ਦੇ ਬਾਹਰ ਪਈ ਹੁੰਦੀ ਆ ਉਹ ਜਰਦੀ ਜਿਹੜੀ ਜਿਹਨੂੰ ਆਪਾਂ ਯੋਕ ਕਹਿੰਦੇ ਆ, ਜਿਹਦੇ 'ਚ ਉਹਨੂੰ ਖੁਰਾਕ ਮਿਲਦੀ ਹੈ। ਸਤਾਰ੍ਹਵੇਂ ਅਠਾਰ੍ਹਵੇਂ ਦਿਨ ਚੂਚਾ ਉਹਨੂੰ ਆਪਣੇ ਅੰਦਰ ਲੈ ਲੈਂਦਾ ਤੇ ਉੱਪਰ ਦੀ ਮਾਸ ਫਿਰ ਜਾਂਦਾ। ਉਹ ਇਹਦੀ ਜਿਹੜੀ ਛੋਟੀ ਆਂਦਰ ਆ, ਸਮਾਲ ਇੰਟੈਸਟਾਈਨ, ਉਹਦੇ ਤੇ ਸਾਈਡ ਤੇ ਲੱਗੀ ਹੁੰਦੀ ਆ, ਜਿਵੇਂ ਕਿਸੇ ਦਰਖਤ ਨੂੰ ਕੋਈ ਫਲ ਲੱਗਿਆ ਹੁੰਦਾ, ਸਾਈਡ ਤੇ ਹੁੰਦੀ ਆ, ਥੋੜ੍ਹੀ ਜਿਹੀ ਲੱਗੀ ਹੋਈ, ਉਹ ਖਰਦੀ ਆ ਅੰਦਰ। ਉਹ ਹੁੰਦੀ ਆ ਬਹੱਤਰ ਘੰਟੇ ਲਈ। ਜਦੋਂ ਆਪਾਂ ਚੂਚਾ ਮਸ਼ੀਨ ਦੇ ਵਿੱਚੋਂ ਕੱਢਦੇ ਹਾਂ ਤਾਂ ਬਹੱਤਰ ਘੰਟੇ ਤੱਕ ਇਹਨੂੰ ਕੋਈ ਖੁਰਾਕ ਦੇਣ ਦੀ ਜ਼ਰੂਰਤ ਨਹੀਂ ਪੈਂਦੀ, ਇਹ ਸਾਰ ਸਕਦਾ ਹੈ ਆਪਣਾ, ਕਿਉਂਕਿ ਉਹ ਜਿਹੜੀ ਜਰਦੀ ਆ ਪਰਮਾਤਮਾ ਵੱਲੋਂ ਹੀ ਇਹਦੇ ਸਰੀਰ ਦੇ ਵਿੱਚ ਆ, ਉਹ ਉਹ ਬਹੁਤ ਵਧੀਆ ਖੁਰਾਕ ਆ, ਯੋਕ ਹੁੰਦੀ ਆ, ਤੇ ਉਹ ਇਹਦੇ ਵਾਸਤੇ ਸਫੀਸ਼ੀਐਂਟ ਹੁੰਦੀ ਹੈ। ਜਦੋਂ ਆਪਾਂ ਬਹੱਤਰ ਘੰਟੇ ਦੇ ਵਿੱਚ ਇਹਨੂੰ ਕੋਈ ਤੇਜ਼ ਖੁਰਾਕ ਦੇ ਦਿੰਦੇ ਹਾਂ, ਜਿਵੇਂ ਪ੍ਰੀ ਸਟਾਰਟਰ ਦੇ ਦਿੰਦੇ ਹਾਂ, ਪਹਿਲੇ ਦਿਨ ਹੀ ਦੇ ਦਿੰਦੇ ਹਾਂ ਜਾਣ ਸਾਰ, ਤਾਂ ਉਹ ਜਰਦੀ ਨਹੀਂ ਪਿਘਲਦੀ ਹੈਗੀ, ਉਹਦੀ ਲੋੜ ਨਹੀਂ ਪੈਂਦੀ, ਕਿਉਂਕਿ ਜਿਹੜੀ ਪ੍ਰੀ ਸਟਾਰਟਰ ਫੀਡ ਆ ਇਹਦੇ ਵਿੱਚ ਪ੍ਰੋਟੀਨ ਕਾਫੀ ਜ਼ਿਆਦਾ ਹੁੰਦਾ ਤੇ ਜਿਹੜੀ ਅੰਦਰ ਜਰਦੀ ਆ ਉਹਦੇ 'ਚ ਵੀ ਪ੍ਰੋਟੀਨ ਕਾਫੀ ਹੁੰਦਾ, ਉਹ ਇਹਦੇ ਵਾਸਤੇ ਵੱਧ ਜਾਂਦਾ ਪ੍ਰੋਟੀਨ, ਉਹ ਜ਼ੋਰ ਕਰਦਾ ਆ, ਉਹਦੇ ਨਾਲ ਬਿੱਠ ਰੁਕ ਜਾਂਦੀ ਹੈ। ਸੋ ਇਹੀ ਕਰਨਾ ਚਾਹੀਦਾ ਆ ਕਿ ਤੁਸੀਂ ਪਹਿਲੇ ਦਿਨ ਪਹਿਲੇ ਬਾਰਾਂ ਘੰਟੇ ਜਦੋਂ ਤੁਸੀਂ ਪਾਣੀ ਦਿੱਤਾ ਉਦੋਂ ਬਾਰਾਂ ਘੰਟੇ ਤੱਕ ਇਹਨੂੰ ਮੱਕੀ ਪਾਓ। ਬਸ ਇਸ ਚੀਜ਼ ਦਾ ਖਿਆਲ ਜ਼ਰੂਰ ਰੱਖਣਾ ਆ ਕਿ ਮੱਕੀ ਸੁੱਕੀ ਹੋਣੀ ਚਾਹੀਦੀ ਹੈ ਤੇ ਬਿਲਕੁਲ ਫੀਡ ਦੇ ਲੈਵਲ ਦੀ ਬਰੀਕ ਕੀਤੀ ਹੋਣੀ ਚਾਹੀਦੀ ਹੈ। ਤੁਸੀਂ ਉਹਨੂੰ ਗ੍ਰਾਈਂਡ ਕਰਵਾ ਸਕਦੇ ਹੋ, ਗ੍ਰਾਈਂਡ ਕਰਵਾ ਕੇ ਰੱਖ ਲਓ। ਹਜ਼ਾਰ ਚੂਚਿਆਂ ਨੂੰ ਉਹ ਦੋ ਤਿੰਨ ਕਿੱਲੋ ਮੁੱਕਦੀ ਨਹੀਂ ਹੈਗੀ। ਬਸ ਉਹਦੇ ਨਾਲ ਤੁਹਾਡਾ ਸਾਰਾ ਜਿਹੜਾ ਬਿੱਠ ਵਾਲਾ ਇਹ ਸਿਸਟਮ ਆ ਰੋਕਣ ਦਾ, ਇਹ ਠੀਕ ਹੋ ਜਾਊਗਾ ਤੇ ਚੂਚੇ ਦੀ ਜਿਹੜੀ ਮੋਰਟੈਲਿਟੀ ਆ ਉਹ ਬਿਲਕੁਲ ਜ਼ੀਰੋ ਹੋ ਜਾਊਗੀ।
ਨੱਬੇ ਪਰਸੈਂਟ ਚਾਂਸ ਪਹਿਲੇ ਹਫ਼ਤੇ ਦੇ ਵਿੱਚ ਚੂਚੇ ਮਰਨ ਦੇ ਬਿੱਠ ਰੁਕਣ ਕਰਕੇ ਹੁੰਦੇ ਨੇ। ਜੇ ਤੁਸੀਂ ਇਹ ਚੀਜ਼ ਨੂੰ ਕਰ ਲਓਗੇ ਤਾਂ ਕਾਫੀ ਹੱਦ ਤੱਕ ਚੂਚਾ ਮਰਨੋਂ ਹਟ ਜਾਊਗਾ। ਬਾਕੀ ਹੋਰ ਜਿਹੜੀਆਂ ਪ੍ਰੋਬਲਮਸ ਆਉਂਦੀਆਂ ਨੇ, ਉਹਦੀ ਜਾਣਕਾਰੀ ਅਸੀਂ ਟ੍ਰੇਨਿੰਗ 'ਚ ਹਮੇਸ਼ਾ ਦਿੰਦੇ ਹਾਂ। ਤੁਸੀਂ ਆਪਣਾ ਪੋਲਟਰੀ ਫਾਰਮ ਸ਼ੁਰੂ ਕਰਨਾ ਚਾਹੁੰਦੇ ਹੋ, ਦੇਸੀ ਦਾ ਕੰਮ ਸ਼ੁਰੂ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਸਾਡੀ ਟ੍ਰੇਨਿੰਗ ਜੁਆਇਨ ਕਰ ਸਕਦੇ ਹੋ ਅਤੇ ਇਹਦੇ ਵਿੱਚ ਤੁਹਾਨੂੰ ਹਰੇਕ ਤਰ੍ਹਾਂ ਦੀ ਜਾਣਕਾਰੀ, ਇੱਕ ਦਿਨ ਦੇ ਚੂਚੇ ਤੋਂ ਲੈ ਕੇ ਵੱਡਾ ਕਰਨ, ਵੈਕਸੀਨੇਸ਼ਨ ਕਰਨ ਅਤੇ ਟੀਕੇ ਲਾਉਣ, ਹਰੇਕ ਤਰ੍ਹਾਂ ਦੀਆਂ ਦਵਾਈਆਂ, ਹਰੇਕ ਤਰ੍ਹਾਂ ਦੀ ਬਿਮਾਰੀ ਅਤੇ ਉਸ ਤੋਂ ਬਾਅਦ ਇਹਦਾ ਮਾਰਕੀਟਿੰਗ ਕਿਵੇਂ ਕੀਤੀ ਜਾਂਦੀ ਹੈ, ਤੁਸੀਂ ਆਪਣੇ ਫਾਰਮ ਦੀ ਸੇਲ ਕਿਵੇਂ ਵਧਾ ਸਕਦੇ ਹੋ, ਤੁਸੀਂ ਲੋਨ ਲੈ ਕੇ ਫਾਰਮ ਸ਼ੁਰੂ ਕਰਨਾ, ਉਹਦਾ ਪ੍ਰੋਸੈਸ ਕੀ ਹੁੰਦਾ, ਉਹਦੀ ਪੂਰੀ ਜਾਣਕਾਰੀ ਅਸੀਂ ਉਹ ਟ੍ਰੇਨਿੰਗ 'ਚ ਦਿੰਦੇ ਹੁੰਦੇ ਹਾਂ। ਅਤੇ ਹੁਣ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।